ਬੇਕਾਰ ਜਾਂਦਾ ਤੇ ਮੈਨੂੰ Sim ਨਵੀਂ ਲੈਣੀ ਪਈ, ਨਵਾਂ ਨੰਬਰ। ਤੇ ਇਹ Sim ਮੈਂ ਵਿੱਚ ਨਹੀਂ ਪਾਈ ਫੋਨ ਦੇ, ਤੇ ਪਤਾ ਨਹੀਂ ਬਾਈ ਨੇ ਕੀ ਸਿਸਟਮ ਕੀਤਾ ਕੀ ਨਹੀਂ ਕੀਤਾ, ਮੈਨੂੰ ਇਹ ਗੱਲ ਦਾ ਪਹਿਲੀ ਵਾਰੀ ਪਤਾ ਲੱਗਿਆ। ਤੇ ਮੇਰੇ Sim ਤੇ ਆ ਫੋਨ ਤੇ ਨਾ ਦੋਨੇ ਸਿੰਮਾਂ ਚੱਲੀ ਜਾਂਦੀਆਂ ਇਸ ਟਾਈਮ। ਬਸ ਜਿਵੇਂ ਹੀ ਮੈਂ ਆਹ ਪਠਾਨਕੋਟ ਕ੍ਰਾਸ ਕਰਾਂਗੇ ਹਨਾ, ਅਸੀਂ ਜੰਮੂ ਚ Enter ਹੋਵਾਂਗੇ, ਇੱਕ Sim ਬੰਦ ਹੋ ਜੂ ਜਿਹੜੀ ਆਹ Sim ਆ। ਜੰਮੂ ਏਰੀਏ ਦਾ ਬਾਈ ਪਹਿਲਾ ਸ਼ਹਿਰ ਕਠੂਆ। ਤੇ ਸੋਚਿਆ ਚਾਹ ਪੀ ਲਈਏ। ਜਿੱਦਾਂ ਦੇ ਅਸੀਂ ਘਰੋਂ ਤੁਰੇ ਆ ਬਾਈ, ਦੂਜੀ ਵਾਰ ਅਸੀਂ ਪੈਸਿਆਂ ਦੀ ਚਾਹ ਪੀ ਰਹੇ ਹਾਂਗੇ।
ਜਿਹੜੇ ਹਿਸਾਬ ਦੀਆਂ ਚੜਾਈਆਂ ਬਾਈ ਹੋਣੀ ਐ, ਤੇ ਮੈਨੂੰ ਲੱਗਦਾ ਅੱਜ ਅਸੀਂ ਪਠਾਨਕੋਟ ਹੀ ਪਹੁੰਚਾਂਗੇ। ਪਠਾਨਕੋਟ ਹਜੇ ਪਿਆ ਹੈਗਾ 4 ਕਿਲੋਮੀਟਰ ਆ, ਤੈਨੂੰ ਲੱਗਦਾ ਪਹੁੰਚ ਜਾਂਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਆਪਣਾ 6ਵਾਂ ਦਿਨ ਸਾਈਕਲ ਟੂਰ ਦਾ, ਤੇ ਬਸ ਆਪਾਂ ਪਠਾਨਕੋਟ ਤੋਂ ਥੋੜਾ ਜਿਹਾ ਮਗਰਾਂਗੇ, 10 ਕੁ ਕਿਲੋਮੀਟਰ ਪਿੱਛੇ ਆਂਗੇ। ਤੇ ਉੱਥੇ ਜਾ ਕੇ ਆਪਾਂ ਨੂੰ Sim ਵੀ ਥੋੜਾ ਜਿਹਾ ਅਦਲਾ ਬਦਲੀ ਜਿਹਾ ਕਰਨਾ ਪਊਗਾ, ਕਿਉਂਕਿ ਅਗਲੀ ਸਟੇਟ 'ਚ ਜਾ ਕੇ Sim ਇਹ ਆਪਣੇ ਨਹੀਂ ਚੱਲਣੇ। ਤੇ ਰਾਤ ਆਪਣਾ ਇੱਥੇ ਰਹਿਣ ਬਸੇਰਾ ਸੀਗਾ, ਬਿਸਤਰੇ ਇੱਥੇ ਹੀ ਵਿਛਾਏ ਸੀਗੇ ਤੇ ਬਿਸਤਰੇ ਉਧਰ ਸਾਂਭ ਤੇ। ਹਰਪਾਲ ਭਾਜੀ ਹੁਣੀ ਬੁਰਸ਼ ਕਰਦੇ ਆ ਤੇ ਇੱਧਰ ਸੰਦੀਪ ਬਾਈ ਵੀ ਬੁਰਸ਼ ਕਰੀ ਜਾਂਦਾ। ਤੇ ਫਿਰ ਇੱਥੋਂ ਚੱਲਦੇ ਆਂਗੇ। ਤਕਰੀਬਨ ਬਾਈ ਸਾਡਾ ਤੁਰਨ ਦਾ ਟਾਈਮ ਹੁੰਦਾਗਾ 8 ਤੋਂ 9 ਦੇ ਵਿੱਚ ਵਿੱਚ ਜੇ ਅਸੀਂ ਤੁਰਦੇ ਆਂਗੇ, ਇਸ ਤੋਂ ਪਹਿਲਾਂ ਤੇ ਨਾ ਹੀ ਕਦੇ ਬਾਅਦ ਚ ਤੁਰੇ ਆਂਗੇ।
ਜਿਉਂ ਜਦੋਂ ਸਿਖਰ ਦੁਪਹਿਰਾ ਚੜ ਜਾਂਦਾ ਉਦੋਂ ਤੁਰਦੇ ਆ।
ਹਾਂ, 9 ਵਜੇ ਬਸ ਤੁਰਦੇ ਆਂ।
ਇਹਨੂੰ ਤਾਂ ਲੈ ਆਉਂਦਾ ਹੈ, ਪਹਿਲਾਂ ਮੁੱਠੀਆਂ ਘੁੱਟਣੀਆਂ ਪੈਂਦੀਆਂ ਪਹਿਲਾਂ ਇਹਦੀਆਂ।
ਕਿਹਨੂੰ?
ਇਹਨੂੰ।
ਬਹੁਤ ਹੈ ਰਹੇ ਚ।
ਪਹਿਲਾਂ ਮੁੱਠੀਆਂ ਘੁੱਟਣੀਆਂ ਪੈਂਦੀਆਂ ਪਹਿਲਾਂ ਇਹਦੀਆਂ।
10 ਦਿਨ ਡੰਗ ਲਾ ਦੂ ਅਜੇ।
ਓਏ ਹੋਏ, ਪਿੱਛੋਂ ਪਾੜ ਕੇ ਲਾਉਣਾ ਪਊ ਫਿਰ।
ਉਹੀ ਨਾ। ਇੱਥੇ ਅਸੀਂ ਰਾਤ ਬਾਈ ਆਪਦੇ ਫੋਨ ਫਾਨ ਚਾਰਜ ਕੀਤੇ, ਪਾਵਰ ਬੈਂਕ, ਤੇ ਆਹ ਬੋਰਡ ਅਸੀਂ ਨਾਲ ਬਣਵਾ ਕੇ ਲੈ ਕੇ ਆਏ ਹਾਂ ਬਾਈ 5 ਪਲੱਗਾਂ ਵਾਲਾ, ਕਿਉਂਕਿ ਵੀ ਵਾਰੀ ਵਾਰੀ ਲੋੜ ਨਾ ਪਵੇ, ਇੱਕ ਵਾਰੀ 'ਚ ਹੀ ਸਾਰਾ ਜੱਬ ਨਿਬੜ ਜੇ, ਸਭ ਫੋਨ ਵਿੱਚੇ ਪਾਵਰ ਬੈਂਕ ਸਾਰਾ ਕੁਝ ਚਾਰਜ ਹੋ ਜੇ। ਨਹੀਂ ਵਾਰੀ ਵਾਰੀ ਲੜੀ ਜਾਂਦੇ, ਉਹ ਕਹਿੰਦਾ ਮੈਂ ਚਾਰਜ ਕਰਨਾ, ਮੈਂ ਕਰਨਾ, ਫਿਰ ਸਰਦਾ ਨਹੀਂ। ਇੱਕ ਵਾਰੀ ਲਾਇਆ ਸਾਰਾ ਕੁਝ ਚਾਰਜ ਹੋ ਜਾਂਦਾ ਇੱਕ ਵਾਰੀ 'ਚ ਹੀ। ਬਾਬਾ ਜੀ ਚਾਹ ਲੈ ਕੇ ਆਏ ਸਾਡੇ ਵਾਸਤੇ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਹਾਂ ਮੈਂ ਆਜੋ ਆਜੋ, ਬਾਅਦ 'ਚ ਕਰਾਂਗੇ ਸਾਰੀ ਗੱਲ ਹੈ।
ਹਾਂਜੀ ਹਾਂਜੀ।
ਬਣਾ ਰਹੇ ਹੋ ਫਿਰ ਤੇ ਬਹੁਤ ਵਧੀਆ ਤੁਹਾਨੂੰ ਚਾਹੀਦੀ ਸਗੋਂ, ਤੁਸੀਂ ਬੜੀ ਤਗੜੀ ਤੁਹਾਡੀ ਯਾਤਰਾ ਹੈ।
ਹਾਂਜੀ ਹਾਂਜੀ ਬਾਬਾ।
ਮੈਂ ਓਲਡ BA ਪਾਸ ਹਾਂ।
ਵਾਹਿਗੁਰੂ। ਅੱਜ ਛੇਵਾਂ ਦਿਨ ਆ ਬਾਈ ਸਾਨੂੰ, ਤੇ ਪਾਣੀ ਦੀ ਬੋਤਲ ਨਾ ਅਸੀਂ ਅੱਜ ਚੱਕੀ ਆ ਗੁਰਦੁਆਰਾ ਸਾਹਿਬ ਤੋਂ ਇੱਥੋਂ। ਨਹੀਂ 6 ਦਿਨ ਹੋ ਗਏ, 5 ਦਿਨ ਹੋ ਗਏ ਸੌਰੀ, ਅਸੀਂ ਐਂ ਤੁਰੇ ਫਿਰਦੇ ਆ, ਪੰਪ ਤੋਂ ਪਾਣੀ ਪੀ ਲਿਆ, ਕਦੇ ਕਿੱਥੋਂ ਪੀ ਲਿਆ। ਠੀਕ ਆ ਬਾਬਾ ਜੀ।
ਆਜੋ ਆਜੋ, ਬੈਠੋ।
ਕੀ ਨਾਮ ਆ ਬਾਬਾ ਜੀ ਤੁਹਾਡਾ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਭਾਈ ਗੁਰਨਾਮ ਸਿੰਘ BA।
Bhai Gurnam Singh ji ਵੀਰ।
BA।
ਕੋਈ ਲਗਭਗ 26-27 ਸਾਲ ਤੋਂ ਇਸ ਸਥਾਨ ਤੇ ਸੇਵਾ ਕਰਨੇ ਆ
ਠੀਕ ਹੈ ਜੀ, 26-27 ਸਾਲ ਹੋ ਗਏ ਜੀ।
ਪਰਿਵਾਰ ਸਮੇਤ।
ਪਰਿਵਾਰ ਸਮੇਤ, ਠੀਕ ਹੈ ਜੀ।
ਇੱਥੇ ਕੋਈ ਕਮੇਟੀ ਨਹੀਂ,
ਠੀਕ ਹੈ ਜੀ।
ਇੱਥੇ ਕੋਈ ਧੜੇਬੰਦੀ ਨਹੀਂ, ਇੱਥੇ ਕੋਈ ਲੜਾਈ ਨਹੀਂ।
ਠੀਕ, ਬਹੁਤ ਵਧੀਆ ਗੱਲ ਹੈ ਜੀ।
ਸੈਕੰਡਲੀ ਇੱਥੇ ਗੁਰੂ ਰਾਖਾ, ਤੁਸੀਂ ਆਪ ਰਹੇ ਹੋ ਇੱਥੇ, ਤਜਰਬਾ ਕੀਤਾ, ਮੁਸਾਫਰ ਬਹੁਤ ਰੁਕਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅੱਛਾ, ਤੁਸੀਂ ਧੰਨਵਾਦ ਤੁਹਾਡਾ।
ਅਸੀਂ ਵੀ ਰੁਕੇ ਹਾਂ ਜੀ ਰਾਤ। ਹਾਂਜੀ।
ਜੋ ਵੀ ਹੈ ਤਿਲ ਫੁੱਲ ਇੱਥੋਂ ਗੁਰੂ ਕਾ ਲੰਗਰ ਛਕ ਕੇ ਸੀਸ ਲੈ ਕੇ ਇੱਥੋਂ ਜਾਂਦੇ ਨੇ।
ਹਾਂਜੀ।
ਤੇ ਇਹ ਬੜੇ ਚੜ੍ਹਦੀ ਕਲਾ ਦੇ ਨਾਲ ਇਹ ਸਥਾਨ ਆ। ਬਾਹਰ ਤੁਸੀਂ ਬੋਰਡ ਲੱਗੇ ਪੜ੍ਹੋ, ਇਹ ਇਲਾਕੇ ਦੇ ਵਿੱਚ, ਹਿਮਾਚਲ ਦੇ ਵਿੱਚ ਚੰਗੇ ਚੰਗੇ ਨਗਰ ਕੀਰਤਨ ਜਿਹੜੇ ਬਾਹਰ ਗਏ ਨੇ, ਬਾਹਰ ਪੜ੍ਹਿਓ ਬੋਰਡ ਇਹਦੇ,
ਹਾਂਜੀ। ਠੀਕ ਹੈ ਜੀ।
ਔਰ ਚੰਗੇ ਚੰਗੇ ਕੀਰਤਨ ਦਰਬਾਰ, ਕੋਈ ਸਿੰਘ ਸਾਹਿਬਾਨ ਦਰਬਾਰ ਸਾਹਿਬ ਦਾ, ਕੋਈ ਤਖਤ ਦਾ ਜਿਹੜਾ ਸੀਗਾ ਇੱਥੇ ਨਹੀਂ ਪਧਾਰਿਆ ਆਇਆ ਇੱਥੇ।
ਹਾਂਜੀ। ਅੱਛਾ ਜੀ।
ਇਹ ਨਾ ਕਿ ਸਮਾਗਮ ਸੰਬੋਧਨ ਕੀਤਾ ਉਹਨੇ ਸਮਾਗਮ ਦਾ, ਵੱਡਿਆਂ ਵੱਡੇ ਸਮਾਗਮ ਇਸ ਇਲਾਕੇ ਦੇ ਵਿੱਚ, ਨਾਨ ਸਿੱਖ ਏਰੀਆ ਹੈ।
ਇਹ ਜਗ੍ਹਾ 'ਤੇ ਰੁਕ ਕੇ ਫਿਰ ਜਾਂਦੇ ਆ ਜੀ। ਠੀਕ ਹੈ ਜੀ। ਬਹੁਤ ਵਧੀਆ ਗੱਲ ਹੈ। ਹਾਂਜੀ।
ਇਹਦੇ ਵਿੱਚ ਪ੍ਰਚਾਰ ਬੜੀ ਮੁਸ਼ਕਲ ਸੀ।
ਅੱਛਾ ਜੀ।
ਸ਼੍ਰੋਮਣੀ ਕਮੇਟੀ ਮੇਰੇ ਨਾਲ ਹੈ, ਮੈਨੂੰ ਸਹਿਯੋਗ ਕਰਦੀ ਹੈ, ਮੈਂ ਫੁੱਲ ਪ੍ਰਚਾਰ ਕਰਵਾਇਆ।
ਅੱਛਾ ਜੀ।
ਅੱਧਾ ਘੰਟਾ ਮੈਂ ਰੋਜ਼ ਅੱਧੇ ਗੁਰੂ ਜੋ ਮੁੱਖ ਵਾਕ ਹੁੰਦਾ ਉਹਦੀ ਵਿਆਖਿਆ ਕਰਕੇ ਸੰਗਤ ਨਾਲ ਜੁੜਿਆ। 20 ਪਿੰਡ ਇਸ ਡੇਰੇ ਦੇ ਨਾਲ ਇਸ ਵੇਲੇ ਜੁੜੇ।
ਜੁੜੇ ਹੋਏ ਆ।
ਬਹੁਤ ਵਾਹਿਗੁਰੂ ਦੀ ਮਿਹਰ ਹੈ। ਇਲਾਕਾ ਨਾਨ ਸਿੱਖ ਏਰੀਆ ਹੈ ਤੇ ਹਿੰਦੂਜ਼ਮ ਦਾ ਜ਼ੋਰ ਜ਼ਿਆਦਾ ਹੈ।
ਹਾਂਜੀ।
ਇਵਨ ਇੱਥੋਂ ਪਠਾਨਕੋਟ ਆਹ ਜਿਹੜੀ ਬੈਲਟ ਹੈ ਨਾ ਜਿੱਥੇ ਤੁਸੀਂ ਬੈਠੇ ਹੋ, ਇਹ ਨੇਚਰਲ ਤੌਰ ਤੇ ਹਿੰਦੂਜ਼ਮ ਬੈਲਟ,
ਹਾਂਜੀ। ਹਾਂਜੀ। ਇਹ ਜ਼ਿਆਦਾ ਹਿੰਦੂ ਤੇ ਮੁਸਲਮਾਨ ਨੇ।
ਹੁਣ ਹਿੰਦੂ ਮੁਸਲਮਾਨ ਬੈਲਟ ਰਲੀ ਹੈ।
ਹਾਂਜੀ।
ਹੁਣ ਇਵਨ ਜਿੱਥੇ ਪਠਾਨਕੋਟ ਬੈਠੇ ਹੋ ਨਾ, ਇੱਥੇ ਤੇ ਪਤਾ ਕੋਈ ਨਹੀਂ ਕੌਣ ਹੈ ਤੇ ਕੌਣ ਨਹੀਂ।
ਹਾਂਜੀ।
ਇਹਨੂੰ ਹਿਮਾਚਲ ਲੱਗਦਾ, ਇਹਨੂੰ ਜੰਮੂ ਲੱਗਦਾ, ਇਹਨੂੰ ਪੰਜਾਬ
ਸਹੀ ਹੈ। ਹਾਂਜੀ।
ਠੀਕ ਹੈ।
ਲੱਗਦਾ। ਰਾਤ ਨੂੰ ਤੁਸੀਂ ਜਾਇਓ ਕਿਤੇ ਪਠਾਨਕੋਟ ਈਵਨਿੰਗ, ਜਦੋਂ ਮੇਮਾਂ ਆਉਂਦੀਆਂ ਨੇ, ਸੀਓ ਸਾਹਿਬ ਆਉਂਦੇ ਨੇ, ਉਹ ਪਤਾ ਨਹੀਂ ਬੰਗਾਲੀ ਨੇ, ਬਿਹਾਰੀ ਖਰੇ ਕੌਣ ਨੇ ਤੇ ਕਿੱਥੋਂ, ਉਹਨਾਂ ਨੂੰ ਪਤਾ ਨਹੀਂ ਕੌਣ ਨੇ।
ਹਾਂਜੀ।
ਜਦੋਂ ਬਾਹਰ ਤਿੰਨ ਸਟੇਟਾਂ ਨੇ ਇਹ ਤੇ ਫਿਰ ਬਾਰਡਰ ਕਿੰਨੇ ਦੀ।
ਮਤਲਬ ਤਿੰਨ ਸਟੇਟਾਂ ਲੱਗਦੀਆਂ ਇਹਨੂੰ। ਠੀਕ ਹੈ ਜੀ।
ਇਸ ਕਰਕੇ ਪਠਾਨਕੋਟ ਜਿਹੜਾ ਹੈ ਸਭ ਤੋਂ ਨਾ ਜਿਹੜਾ ਇਹ ਤਾਂ ਹੀ ਇਹਦੇ ਤੇ ਹਵਾਈ ਖੇਤਰ ਹਮਲੇ ਹੋਏ, ਤਾਂ
ਠੀਕ ਹੈ ਜੀ।
ਹਾਂਜੀ।
ਹੀ ਇਹਦੇ ਤੇ ਇੱਕ ਦੋ ਵਾਰੀ ਇੱਦਾਂ ਦੀਆਂ ਘਟਨਾਵਾਂ ਵੀ ਹੋਈਆਂ। ਕਿਉਂ ਦੁਸ਼ਮਣ ਜਦੋਂ ਮਰਦਾ ਇੱਥੇ ਮਰਦਾ, ਇਹਨੂੰ ਮਾਰ ਕੇ ਤਬਾਹ ਕਰਨ ਦਾ ਯਤਨ ਕਰਕੇ ਅੱਗੇ ਅੱਗੇ ਤਬਾਹ ਹੁੰਦਾ,
ਹਾਂਜੀ ਹਾਂਜੀ। ਵੀ ਪੰਜਾਬ 'ਚ Enter ਹੋਈਏ।
ਹਾਂਜੀ।
ਠੀਕ ਹੈ ਜੀ।
ਇਹ ਘਟਨਾਵਾਂ ਹੋਈਆਂ।
ਓਕੇ। ਚਲੋ।
ਬਹੁਤ ਧੰਨਵਾਦ ਤੁਹਾਡਾ। ਤੁਹਾਡੀ ਖੋਜ ਵੇਖੋ, ਮੈਂ ਪੜ੍ਹ ਲਿਆ ਸੀ ਬੋਰਡ ਤੁਹਾਡੇ, ਯੰਗ ਬਲੱਡ ਉੱਤੇ।
ਹਾਂਜੀ।
ਹਾਂਜੀ।
ਸੈਕੰਡਲੀ ਬਹੁਤੀ ਨਹੀਂ ਤੇ ਤੁਸੀਂ ਸਮੇਂ ਤੋਂ ਬਚੇ, ਤੁਹਾਨੂੰ ਵਧਾਈ ਹੈ
ਓਕੇ ਓਕੇ।
ਧੰਨਵਾਦ ਬਾਬਾ ਜੀ।
ਕਿ ਤੁਸੀਂ ਯੰਗ ਬਲੱਡ ਹੋ, ਸਮੇਂ ਤੋਂ ਬਚੇ ਹੋ ਤੇ ਲੋਕੀ ਕਿਹੜੇ ਕੰਮਾਂ 'ਚ ਪਏ ਨੇ, ਨਾਲ ਇਹ ਵੀ ਪ੍ਰਚਾਰ ਕਰੋ, ਇਹ ਵੀ ਨਾਲ ਅਟੈਚ ਕਰੋ।
ਹਾਂਜੀ।
ਜੇ ਤੁਸੀਂ ਜਾ ਰਹੇ ਹੋ ਨਾਲ ਅਟੈਚ ਕਰ ਲਓ, ਤੁਹਾਨੂੰ ਕੀ ਹੈ, ਤੁਹਾਨੂੰ
ਹਾਂਜੀ, ਜ਼ਰੂਰ ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ ਜੀ।
ਨਸ਼ਾ ਜਾਗੋ, ਕੋਈ ਨਾਰਾ ਲੈ ਕੇ ਵੀਰ ਨੂੰ ਜਾਗੋ।
ਹਾਂਜੀ।
ਜੀਵਨ ਇਹਦੇ ਨਾਲ ਅਟੈਚ ਹੋ ਜਾਵੇ, ਤੁਹਾਨੂੰ ਹੋਰ ਪਾਵਰ ਗੁਰੂ ਦੇ।
ਹਾਂਜੀ।
ਹਾਂਜੀ।
ਤੁਹਾਡਾ ਸੰਦੇਸ਼ ਜ਼ਿਆਦਾ ਜਾਏਗਾ, ਤੁਹਾਡਾ ਸੰਦੇਸ਼ ਜ਼ਿਆਦਾ ਜਾਏਗਾ, ਤੁਹਾਡੀ ਆਹ ਗੱਲਬਾਤ ਅੱਗੇ ਜਾਏਗੀ, ਇਹਦਾ ਤੁਹਾਨੂੰ ਬੈਨੀਫਿਟ ਮਿਲੇਗਾ।
ਜ਼ਰੂਰ ਕਰਾਂਗੇ ਜੀ। ਹਾਂਜੀ।
ਇਸ ਗੱਲ ਤੇ ਗੌਰ ਕੀਤੀ ਜਾਵੇ।
ਇਹਨੂੰ ਤੁਹਾਨੂੰ ਗੌਰ ਕੀਤੀ ਜਾਏ।
ਹਾਂਜੀ।
ਉਹ ਵਿਚਾਰ ਵਾਲੀ ਗੱਲ ਹੈ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਬਾਕੀ ਤੁਸੀਂ ਰੁਕੇ ਹੋ, ਧੰਨਵਾਦ ਤੁਹਾਡਾ ਹੈ। ਇੱਥੇ ਰੁਕਣਾ ਕੁਦਰਤੀ ਨੈਚੁਰਲ, ਇਹ ਦੇਵੀ ਮਾਤਾ ਦੇ ਲੋਕ ਜਾਂਦੇ ਨੇ ਮੰਦਰਾਂ 'ਚ।
ਹਾਂਜੀ।
ਉਹ ਫਿਰ ਸਾਈਕਲਾਂ ਦੇ ਸਾਈਕਲ ਹੀ ਅੱਜ ਤੇ ਚਲੋ ਗੁਰੂ ਕਿਰਪਾ ਕਰੇ, ਅਸੀਂ ਆਨੇ ਆ ਜਾਓ ਲੰਗਰ ਗੁਰੂ ਦਾ।
ਹਾਂਜੀ।
ਅਸੀਂ ਲੋਕ ਕਦੇ ਨਹੀਂ ਆਖਿਆ, ਅਸੀਂ ਆਨੇ ਤਕਰੀਬਨ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਲੰਗਰ ਛਕਣ ਦੇ ਬਹਾਨੇ ਹੁੰਦੇ ਨੇ।
ਹਾਂਜੀ ਹਾਂਜੀ।
ਜਿਹੜੇ ਆਏ ਬੰਦੇ ਯਾਤਰੀ ਬਾਬੇ ਕੋਲ ਲੰਗਰ ਛਕਾਂਗੇ ਤੇ ਉਹ ਪਿੱਛੋਂ ਹੀ ਪੁੱਛ ਕੇ ਆਏ।
ਹਾਂਜੀ।
ਹਾਂਜੀ।
ਉਹਨਾਂ ਕੋਲ ਲੰਗਰ ਗੁਰੂ ਕਾ ਜੋ ਵੀ ਮਹਾਰਾਜ ਦਾ ਟਾਈਮ ਟੂ ਟਾਈਮ ਹੁੰਦਾ ਹੈ, ਸੇਵਾਦਾਰ ਕੋਲ ਨੇ ਡੇ ਦਾ ਰਾਤ ਦੇ ਦਿਨ ਦੇ ਸੇਵਾਦਾਰ ਨੇ ਸਟਾਫ ਰੱਖਿਆ ਆਪਣਾ ਪਰਸਨਲ ਗੁਰਦੁਆਰਾ।
ਠੀਕ।
ਕੋਈ ਗੱਲ 24 ਘੰਟੇ ਖੁੱਲ੍ਹਾ, ਜਦੋਂ ਮਰਜ਼ੀ ਕੋ ਆਵੇ, ਇੱਥੇ ਰਾਜੀ ਜਾਵੇ, ਇੱਥੇ ਵਾਹਿਗੁਰੂ ਦੀ ਹਰ ਵੇਲੇ 24 ਘੰਟੇ ਮਿਹਰ।
ਹਾਂਜੀ।
ਇਹ ਪ੍ਰੋਪਰ ਲੋਕੇਸ਼ਨ ਕਿਹੜੀ ਹੈ ਬਾਬਾ ਜੀ?
ਇਹ ਲੋਕੇਸ਼ਨ ਜਿਹੜੀ ਹੈ ਪਠਾਨਕੋਟ।
ਪਠਾਨਕੋਟ ਏਰੀਆ ਬਾਈ?
ਹਾਂ, ਕਰਾਲਾ ਜੱਟਾਂ।
ਓਕੇ।
ਪਠਾਨਕੋਟ।
ਠੀਕ ਹੈ ਜੀ।
ਤੇ ਅੱਗੇ ਦਰਿਆ ਵੰਡ ਕਰ ਦਿੰਦਾ, ਅੱਗੇ ਹੁਸ਼ਿਆਰਪੁਰ ਲੱਗ ਜਾਂਦਾ।
ਠੀਕ ਹੈ ਜੀ।
ਦਰਿਆ ਜਿਹੜਾ ਨਾ ਇਹਦੀ ਵੰਡ ਕਰ ਦਿੰਦਾ ਜਿਹੜਾ ਬਿਆਸ ਹੈ।
ਹਾਂਜੀ।
ਇੱਧਰ ਇਹ ਰਹਿ ਜਾਂਦਾ ਤੇ ਪਰਾਂ ਫਿਰ ਉਹ ਹੁਸ਼ਿਆਰਪੁਰ।
ਠੀਕ ਹੈ।
ਇਹ ਲਾਗੇ ਤੇ ਆਹ ਵੇਖੋ, ਆਹ ਵੇਖੋ ਜਿੱਥੇ ਤੁਸੀਂ ਬੈਠੇ ਹੋ, ਆਹ ਤੇ ਬਿਲਕੁਲ ਨੇੜੇ ਆ।
ਹਾਂਜੀ।
ਇੱਥੇ ਤਾਂ ਲੱਭਦਾ ਸਭ ਕੁਛ। ਨਾ ਨਾ ਪਠਾਨ ਦਾ ਜਿਹੜਾ ਬਾਰਡਰ ਹੈ, ਅੱਜ ਇੱਥੇ ਸਤਵੰਤ ਸਿੰਘ ਦਾ ਗੁਰਦੁਆਰਾ ਬਣਿਆ, ਇੱਥੋਂ ਤਾਂ ਲੱਭਦਾ ਅਗਵਾਨ।
ਅੱਛਾ ਜੀ।
ਹਾਂ ਨਹੀਂ, ਅਗਵਾਨ ਕਿਹੜੀ ਦੂਰ ਹੈ,
ਓਕੇ।
ਇੱਥੋਂ ਤਾਂ ਲੱਭਦਾ, ਉਹਦੀ ਯਾਦ ਲੱਭਦੀ ਹੈ।
ਠੀਕ ਹੈ।
Satwant Singh who is the murder of the Indira Gandhi.
ਅੱਛਾ ਜੀ।
ਉਹ
ਜਸਵੰਤ।
ਉਹ ਇੱਥੋਂ ਦਾ ਜਨਮ ਦਿਨ ਹੈ, ਇੱਥੋਂ ਦਾ ਸਿਪਾਹੀ ਹੈ, ਇੱਥੋਂ ਦੀ ਸਹੁੰ ਖਾ ਕੇ ਗਿਆ ਹੈ ਕਿ ਮੈਂ ਆਹ ਕੰਮ ਕਰਨਾ ਹੈ।
ਹਾਂਜੀ।
ਉਸ
ਇਹ ਇੱਥੇ ਲੱਗ ਹੀ ਹੈ ਜੀ ਉਹ ਪਿੰਡ?
ਦਾ ਨਾਲ ਹੀ ਡੇਰੇ ਬਾਬੇ ਨਾਲ ਇੱਥੋਂ ਥੋੜ੍ਹੇ ਅਗਵਾਨ ਪਿੰਡ ਆ ਉਹਦਾ।
ਅੱਛਾ ਜੀ, ਠੀਕ।
ਗਰੀਬ ਘਰ ਦਾ ਸੀ। ਉਦੋਂ ਜੱਟ ਨਾ ਨਾਲ ਹਲ ਦੋ ਪਸ਼ੂ ਚਾਹੀਦੇ ਸੀ। ਹਲ ਜਦੋਂ ਇਹਨਾਂ ਦਾ ਡੰਗਰ ਇੱਕ ਖਰਾਬ ਹੋ ਜਾਂਦਾ ਸੀ ਨਾ, ਹੋ ਜਾਂਦਾ ਸੀ, ਇਹਨਾਂ ਨੂੰ ਕੋਈ ਧਾਰਾ ਨਹੀਂ ਦਿੰਦਾ, ਇਹਨਾਂ ਕੋਲ ਕੀ ਲੈਣਾ?
ਹਾਂਜੀ। ਹਾਂਜੀ।
ਬਿਲਕੁਲ ਇੱਕ ਕਿੱਲਾ ਪੈ
ਇੱਕ ਕਿੱਲਾ ਪੈਲੀ ਹੈ ਜੀ।
ਸਹੁੰ ਖਾ ਕੇ ਚਲਾ ਗਿਆ, ਮੈਂ ਕੰਮ ਕਰ, ਮੈਂ ਆਪਣਾ ਕੰਮ ਕਰਦਾ।
ਠੀਕ ਹੈ।
ਪਠਾਨਕੋਟ ਰਹਿ ਗਿਆ ਜੀ 5 ਕਿਲੋਮੀਟਰ ਤੇ ਸਾਹਮਣੇ ਕਹਿੰਦੇ ਪਹਾੜ ਦਿਖਣ ਲੱਗੇ, ਪਹਾੜ ਦਿਖਣ ਲੱਗੇ, ਹਜੇ ਦੂਰ ਆ ਗਏ। ਤੇ ਬਾਈ ਆ ਬਲੌਗ ਨਾ ਹੁਣ ਚੜ ਗਏ ਜੱਟਾਂ ਦੇ ਧੱਕੇ। ਜਾਂ ਤਾਂ ਹੁਣ ਅਸੀਂ YouTube ਦਾ ਕੀੜਾ ਕੱਢ ਕੇ ਹਟਾਂਗੇ ਤੇ ਨਹੀਂ ਯੂ ਆ ਸਾਈਕਲ ਆ ਜਿਹੜੇ ਸਾਡੇ ਕੀੜੇ ਕੱਢ ਦੂ ਵੀਡੀਓ ਵਾਲੇ। ਹੁਣ ਦੇਖੋ ਕੰਮ ਇੱਕ ਹੀ ਹੋਊਗਾ ਚੋਬਰ, ਇੱਥੇ ਹੀ ਚਲੋ ਕਰਾ। ਹਾਏ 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 ਹਾਏ, ਪਹਿਲੀ ਚੜਾਈ ਚੋਬਰੋ, ਪੱਟ ਕਾਇਮ ਕਰ ਲੋ, ਕਾਇਮ ਕਰ ਲੋ। ਚਲੋ ਆ ਜਾ, ਆ ਜਾ ਸ਼ੇਰਾ, ਆ ਜਾ, ਪਿੱਛੇ ਨਹੀਂ ਰਹਿਣਾ। ਪਠਾਨਕੋਟ ਦੀ ਪਹਿਲੀ ਪਹਾੜ ਨੇ ਜਾਨ ਕੱਢਣ ਵਾਲੀ ਕਰਤੀ, ਸਾਹ ਨਾਲ ਸਾਹ ਨਹੀਂ ਰਲਦਾਗਾ। ਚੱਲ ਚੱਲ, ਜਿਹੜੇ ਹਿਸਾਬ ਦੀਆਂ ਚੜਾਈਆਂ ਬਾਈ ਹੋਣੀ ਐ ਤੇ ਮੈਨੂੰ ਲੱਗਦਾ ਅੱਜ ਅਸੀਂ ਪਠਾਨਕੋਟ ਹੀ ਪਹੁੰਚਾਂਗੇ। ਪਠਾਨਕੋਟ ਹਜੇ ਪਿਆ ਹੈਗਾ 4 ਕਿਲੋਮੀਟਰ ਆ, ਤੈਨੂੰ ਲੱਗਦਾ ਪਹੁੰਚ ਜਾਂਗੇ। ਸ਼ੁਕਰ ਆ ਓ ਰੱਬਾ, ਮਾੜੀ ਢਾਲ ਆਈ ਹੈਗੀ, ਬਚ ਗਈ ਮੁੰਡਿਆਂ ਦੀ ਜਾਨ। ਅੰਮ੍ਰਿਤਸਰ ਹੈਗਾ ਜੀ ਇੱਥੋਂ 110 ਕਿਲੋਮੀਟਰ ਤੇ ਜੰਮੂ ਵੀ 110 ਕਿਲੋਮੀਟਰ ਹੈ। ਸ਼੍ਰੀਨਗਰ ਹੈਗਾ 409 ਕਿਲੋਮੀਟਰ। ਤੇ ਥੱਲੇ ਨੂੰ ਢਲਾਨ ਤੇ ਜਾਈ ਜਾਂਦੇ ਆ, ਪੈਡਲ ਮਾਰਨ ਦੀ ਜ਼ਰੂਰਤ ਨਹੀਂ। ਪਹਿਲਾਂ ਚੜ੍ਹਾਈ ਅਸੀਂ ਬਈ ਤੁਰ ਕੇ ਚੜ੍ਹੇ ਆਂਗੇ, ਸਾਈਕਲ ਤੇ ਚੜ੍ਹ ਕੇ ਨਹੀਂ ਚੜ੍ਹਾਈ ਗਈ ਚੜ੍ਹਾਈ। ਤੇ ਹੁਣ ਉਵੇਂ ਸਾਈਕਲ ਥੱਲੇ ਨੂੰ ਜਾਈ ਜਾਂਦੇ ਆ। ਅਸੀਂ ਹੈਗੇ ਆ ਬਾਈ ਹੁਣ ਪਠਾਨਕੋਟ ਸ਼ਹਿਰ 'ਚ ਤੇ ਪਠਾਨਕੋਟ ਦੇ ਅੰਦਰ ਨਾ ਤੁਹਾਨੂੰ ਨਾ ਪਹਿਲਾਂ ਜੇ ਤੁਹਾਡੀ Sim ਪ੍ਰੀਪੇਡ ਆ ਤਾਂ ਪੋਸਟਪੇਡ ਕਰਾਉਣੀ ਪਊਗੀ। ਸਾਡੀ Sim ਸੀਗੀ ਏਅਰਟੈਲ ਦੀ ਪਹਿਲਾਂ, ਤਾਂ ਅਸੀਂ ਇਹ ਮਸਾਂ ਭਾਲਿਆ ਸ਼ਹਿਰ ਦੇ ਵਿੱਚ ਦਫ਼ਤਰ ਏਅਰਟੈਲ ਵਾਲਿਆਂ ਦਾ, ਉੱਥੋਂ ਹੋਈ ਤੇ ਅਸੀਂ ਦੋ ਸਿੰਮਾਂ ਨਵੀਆਂ ਲੈਤੀਆਂ ਗੀਆਂ। ਹਰਪਾਲ ਵਾਲੀ ਉਹੀ Sim ਚੱਲ ਪਈ ਤੇ ਮੇਰੇ ਵਾਲੀ ਜਿਹੜੀ Sim ਸੀ ਉਹ 'ਚ ਬਾਈ ਸਾਲ ਦਾ ਰੀਚਾਰਜ ਸੀਗਾ। ਜਦੋਂ ਮੈਂ ਕੰਮ ਤੋਂ ਹਟਿਆ ਸੀਗਾ ਮੈਂ ਸਾਲ ਦਾ ਰੀਚਾਰਜ ਕਰਾਇਆ ਸੀਗਾ, ਇਸ ਕਰਕੇ ਨਹੀਂ ਉਹ ਸਾਰਾ ਰੀਚਾਰਜ ਬੇਕਾਰ ਜਾਂਦਾ ਤੇ ਮੈਨੂੰ Sim ਨਵੀਂ ਲੈਣੀ ਪਈ, ਨਵਾਂ ਨੰਬਰ। ਤੇ ਇਹ Sim ਮੈਂ ਵਿੱਚ ਨਹੀਂ ਪਾਈ ਫੋਨ ਦੇ ਤੇ ਪਤਾ ਨਹੀਂ ਬਾਈ ਨੇ ਕੀ ਸਿਸਟਮ ਕੀਤਾ ਕੀ ਨਹੀਂ ਕੀਤਾ, ਮੈਨੂੰ ਇਹ ਗੱਲ ਦਾ ਪਹਿਲੀ ਵਾਰੀ ਪਤਾ ਲੱਗਿਆ। ਤੇ ਮੇਰੇ Sim ਤੇ ਆ ਫੋਨ ਤੇ ਨਾ ਦੋਨੇ ਸਿੰਮਾਂ ਚੱਲੀ ਜਾਂਦੀਆਂ ਇਸ ਟਾਈਮ। ਬਸ ਜਿਵੇਂ ਹੀ ਮੈਂ ਆਹ ਪਠਾਨਕੋਟ ਕ੍ਰਾਸ ਕਰਾਂਗੇ ਹਨਾ, ਅਸੀਂ ਜੰਮੂ ਚ Enter ਹੋਵਾਂਗੇ, ਇੱਕ Sim ਬੰਦ ਹੋ ਜੂ, ਜਿਹੜੀ ਆਹ Sim ਆ ਤੇ ਇਹ ਚੱਲਦੀ ਰਹੂਗੀ, ਇਹਦੇ ਤੇ ਨੈਟ ਵਗੈਰਾ ਕਾਲਿੰਗ ਵਗੈਰਾ ਸਾਰਾ ਕੁਝ ਹੁੰਦਾ ਰਹੂਗਾ। ਤੇ ਹੁਣ ਬਸ ਆਹ ਸੰਦੀਪ ਦਾ ਰਹਿ ਗਿਆ, ਇਹਦੇ ਕੋਲ ਜੀਓ ਦੀ Sim ਆ, ਜੀਓ ਦਾ ਦਫ਼ਤਰ ਨਹੀਂ ਮਿਲਿਆ ਸਾਨੂੰ।
ਤੇ ਇਹ ਬਈ ਪਠਾਨਕੋਟ ਨਾ ਪੰਜਾਬ ਦਾ ਲਾਸਟ ਸ਼ਹਿਰ ਹੈਗਾ, ਪੰਜਾਬ ਦਾ ਬਿਲਕੁਲ ਲਾਸਟ ਸ਼ਹਿਰ, ਹੱਦ ਤੇ ਆ ਜਾਂਦਾ ਹੈਗਾ ਤੇ ਛੋਟਾ ਹੀ ਆ, ਕੋਈ ਬਾਹਲਾ ਵੱਡਾ ਨਹੀਂ ਹੈਗਾ। ਤੇ ਇਹ ਜ਼ਿਲ੍ਹੇ ਦੀ ਜਿਹੜੀ ਆਬਾਦੀ ਹੈ ਨਾ, ਤੇ ਇਹ ਹੈਗੀ ਆ 6,26,154 ਲੋਕ ਰਹਿੰਦੇ ਹੈਗੇ। ਤੇ ਇਹ ਪੰਜਾਬ ਸਰਕਾਰ ਨੇ 27 ਜੁਲਾਈ 2011 ਨੂੰ ਇਹਨੂੰ ਜ਼ਿਲ੍ਹਾ ਬਣਾਤਾ ਸੀਗਾ ਪਠਾਨਕੋਟ ਨੂੰ। ਤੇ ਇਹਦੇ ਨਾਲ ਨਾਲ ਬਈ ਤਿੰਨ ਹੱਦਾਂ ਲੱਗਦੀਆਂ ਹੈਗੀਆਂ, ਇੱਕ ਤਾਂ ਪੰਜਾਬ ਦੀ ਹੱਦ ਹੋ ਗਈ ਤੇ ਇੱਕ ਜੰਮੂ ਕਸ਼ਮੀਰ ਦੀ ਤੇ ਤੀਜੀ ਹਿਮਾਚਲ ਪ੍ਰਦੇਸ਼ ਦੀ। ਤਿੰਨਾਂ ਦਾ ਇਹ ਮੀਟਿੰਗ ਪੁਆਇੰਟ ਏਰੀਆ ਆ ਜਾਂਦਾ। ਤੇ ਜਿਹੜੀ ਇੱਥੋਂ ਦੀ ਵੀ ਆਪਣਾ ਕਹਿੰਦੇ ਆ ਫੌਜ ਹੈਗੀ ਹਨਾ, ਤੇ ਸਭ ਨਾਲੋਂ ਚੰਗੀ ਫੌਜ ਇੱਥੇ ਹੁੰਦੀ ਹੈਗੀ ਤੇ ਸਾਰਿਆਂ ਨਾਲੋਂ ਜ਼ਿਆਦਾ ਫੌਜ ਵੀ ਇਸ ਥਾਂ 'ਤੇ ਹੀ ਆ ਪਠਾਨਕੋਟ।
ਟਾਈਮ ਬਾਈ 3 ਵੱਜ ਗਏ ਤੇ ਸਿੱਧਾ ਰੋਡ ਇਹ ਜੰਮੂ ਨੂੰ ਜਾ ਰਿਹਾ ਹੈਗਾ ਤੇ ਆਪਾਂ ਤੁਹਾਨੂੰ ਪਤਾ ਵੀ ਜੰਮੂ ਵੱਲ ਜਾ ਰਹੇ ਹੈਗੇ ਤੇ ਪਠਾਨਕੋਟ ਤੋਂ ਇਧਰੋਂ ਆਏ ਆ। ਤੇ ਪਠਾਨਕੋਟ ਸ਼ਹਿਰ ਤੋਂ ਅਸੀਂ ਜਿਵੇਂ ਹੀ ਅਸੀਂ ਬਾਹਰ ਨਿਕਲੇ ਤੇ ਉੱਥੇ ਬਾਈ ਸੀਗਾ ਇੱਕ ਰੇਹੜੀ ਵਾਲਾ ਹਨਾ, ਤੇ ਫਲ ਫਰੂਟ ਵਾਲਾ, ਉਹਨੇ ਸਾਨੂੰ ਆ ਕੇਲੇ ਦਿੱਤੇ ਬਾਈ ਨੇ ਖਾਣ ਵਾਸਤੇ। ਸਾਥੋਂ ਕੋਈ ਪੈਸਾ ਨਹੀਂ ਲਿਆ ਉਹਨੇ, ਦਰਜਨ ਕੇਲਿਆਂ ਦੀ ਦਿੱਤੀ ਖਾਣ ਵਾਸਤੇ। ਲਓ ਛਕੋ ਮੁੰਡਿਓ। ਇਹ ਜਿਹੜੀ ਤੁਸੀਂ ਸਾਹਮਣੇ ਬਾਈ ਤਸਵੀਰ ਦੇਖ ਰਹੇ ਹੋ ਨਾ, ਇਹ ਮਹਾਰਾਜਾ ਗੁਲਾਬ ਸਿੰਘ ਦੀ ਹੈਗੀ, ਜਿਹਦਾ ਰਾਜ ਰਿਹਾ ਹੈਗਾ 1792 ਤੋਂ ਲੈ ਕੇ 1857 ਈਸਵੀ ਤੱਕ। ਇਹਨਾਂ ਡੋਗਰਾ ਰਾਜ ਸੀਗਾ। ਤੇ ਆ ਲਿਖਿਆ ਹੋਇਆ ਕਠੂਆ, ਅੱਗੇ ਜਿਹੜਾ ਆਊਗਾ ਕਠੂਆ, ਤੇ ਇੱਥੋਂ ਜਿਹੜਾ ਆਪਣਾ ਜੰਮੂ ਕਸ਼ਮੀਰ ਸਟਾਰਟ ਹੋ ਜਾਂਦਾ ਗਾ। ਠੀਕ ਹੈ ਜੀ। ਤੇ ਅੱਗੇ ਟੋਲ ਪਲਾਜ਼ਾ ਆਉਂਦਾਗਾ, ਜਿਵੇਂ ਹੀ ਟੋਲ ਪਲਾਜ਼ਾ ਆਊਗਾ ਹਨਾ ਬਾਈ, ਤੇ ਉੱਥੋਂ ਜਿਹੜਾ ਆਪਣਾ ਆ Sim ਹੈਗਾ ਪ੍ਰੀਪੇਡ, ਇਹ Sim ਆਪਣਾ ਬੰਦ ਹੋ ਜਾਊਗਾ ਤੇ ਜਿਹੜਾ ਅਸੀਂ ਦੂਸਰਾ Sim postpaid ਲੈ ਕੇ ਆਏ ਆਂਗੇ ਉਹ ਚੱਲੂਗਾ, ਉਹ ਨੰਬਰ ਚੱਲੂਗਾ। ਠੀਕ ਹੈ ਜੀ। ਤੇ ਆ ਉਹਨਾਂ ਦੀ ਤਸਵੀਰ ਆ, ਮਹਾਰਾਜਾ ਗੁਲਾਬ ਸਿੰਘ। ਇੱਧਰ ਦੀ ਕਰ ਲਾ ਮੈਂ ਕਹਿਣਾ ਹਰਪਾਲ। ਜੰਮੂ ਏਰੀਏ ਦਾ ਬਾਈ ਪਹਿਲਾ ਸ਼ਹਿਰ ਕਠੂਆ। ਤੇ ਸੋਚਿਆ ਚਾਹ ਪੀ ਲਈਏ। ਜਿੱਦਾਂ ਦੇ ਅਸੀਂ ਘਰੋਂ ਤੁਰੇ ਆ ਬਾਈ, ਦੂਜੀ ਵਾਰ ਅਸੀਂ ਪੈਸਿਆਂ ਦੀ ਚਾਹ ਪੀ ਰਹੇ ਆਂਗੇ, ਤੇ ਨਹੀਂ ਗੁਰੂ ਘਰ 'ਚ ਹੀ ਪੀਤੀ ਹੈਗੀ ਪੰਜਾਬ ਪੰਜਾਬ 'ਚ ਤਾਂ। ਉਹ ਸੰਦੀਪ ਵਰਗੇ ਬੈਠੇ ਹੈਗੇ। ਹਾਂਜੀ, ਕੀ ਨਾਮ ਆ ਤੁਹਾਡਾ?
ਪਰਮਜੀਤ।
ਕੀ?
ਪਰਮਜੀਤ।
ਪਰਮਜੀਤ। ਤੇ ਤੁਹਾਡਾ?
ਅਵਨੀ।
ਅਵਨੀ। ਤੁਹਾਡਾ?
ਨੀਜੂ।
ਨੀਜੂ। ਸਕੂਲ ਜਾਂਦੇ ਹੁੰਦੇ ਹੋ? ਮੈਨੂੰ ਤੂੰ ਨਹੀਂ ਜਾਂਦਾ ਲੱਗਦਾ, ਬੰਦਾ ਖਰਾਬ ਲੱਗਦਾ ਤੂੰ। ਅੱਧੀ ਛੁੱਟੀ ਤਾਂ ਨਹੀਂ ਭੱਜ ਕੇ ਆਉਂਦਾ? ਅੱਧੀ ਛੁੱਟੀ ਤਾਂ ਨਹੀਂ ਭੱਜ ਕੇ ਆਉਂਦਾ? ਉੱਡਿਆ ਹੁਣ? ਹਾਂ ਹਾਂ, ਲੱਗਦਾ ਨਹੀਂ, ਤੇਰੇ ਲੱਛਣ ਹੈ ਨਹੀਂ ਪੜਨ ਵਾਲੇ। ਉਹ ਠੀਕ ਆ,
ਮੈਨੂੰ ਵੀ ਲੱਗਦਾ ਕੈਮਰਾ ਕਰਕੇ ਚੱਲ ਗਈ ਆ।
ਇੱਥੇ ਹੀ ਰਵਾਂਗੇ ਅੱਜ ਅਸੀਂ, ਸਵੇਰ ਮਿਲਦੇ ਆਂ, ਠੀਕ ਆ।
ਅੱਜ ਰਾਤ ਦੀ ਰੋਟੀ ਅਸੀਂ ਬਾਹਰੋਂ ਬਾਈ ਹੋਟਲ ਤੋਂ ਖਾਧੀ ਆ ਤੇ ਅਸੀਂ ਪਏ ਹੈਗੇ ਆਂਗੇ ਗੁਰਦੁਆਰਾ ਸਾਹਿਬ ਦੇ ਥੱਲੇ ਲੰਗਰ ਹਾਲ 'ਚ, ਉੱਥੇ ਸਾਨੂੰ ਜਗ੍ਹਾ ਮਿਲ ਗਈ ਸੀ ਤੇ ਇੱਥੇ ਆਪਾਂ ਵਿਛਾਏ ਆਪਣਾ ਗੱਦੇ ਗੁੱਦੇ ਹਨਾ, ਤੇ ਇੱਥੇ ਪਏ ਆਂਗੇ ਤੇ ਮਿਲਦੇ ਆਂ ਕੱਲ੍ਹ ਦੀ ਵੀਡੀਓ 'ਚ।